ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕੁਝ ਇਹੋ ਜਿਹੀਆਂ ਚੀਜ਼ਾਂ ਬਾਰੇ ਜੋ ਰੱਖੜੀ ਦੇ ਤਿਉਹਾਰ ਤੇ ਜੇਕਰ ਕੋਈ ਧੀ ਭੈਣ ਆਪਣੇ ਪੇਕਿਆਂ ਤੋਂ ਆਪਣੇ ਸਹੁਰੇ ਘਰੇ ਲੈ ਕੇ ਆਉਂਦੀ ਹੈ ਤਾਂ ਉਸ ਦੇ ਘਰ ਦੀ ਬਰਬਾਦੀ ਤੈਅ ਹੈ। ਪਰ ਇਸ ਤੋਂ ਪਹਿਲਾਂ ਆਓ ਜਾਣਦੇ ਹਾਂ ਰੱਖੜੀ ਦੇ ਬਾਰੇ। ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਤੁਹਾਡੇ ਲਈ ਖਾਸ ਹੋਣ ਵਾਲੀ ਹੈ। ਦੋਸਤੋ, ਰੱਖੜੀ ਦਾ ਤਿਉਹਾਰ ਹਰ ਸਾਲ ਸਾਉਣ ਦੇ ਮਹੀਨੇ ਦੀ ਪੁੰਨਿਆ ਨੂੰ ਮਨਾਇਆ ਜਾਂਦਾ ਹੈ। ਸ਼ਾਸਤਰਾਂ 'ਚ ਇਸ ਦਾ ਵਰਣਨ ਕੀਤਾ ਹੈ ਕਿ ਰੱਖੜੀ ਦਾ ਤਿਉਹਾਰ ਭਦਰਾ ਕਾਲ ਵਿੱਚ ਭੁੱਲ ਕੇ ਵੀ ਨਹੀਂ ਮਨਾਉਣਾ ਚਾਹੀਦਾ। ਭਦਰਾ ਕਾਲ ਵਿੱਚ ਰੱਖਿਆ ਸੂਤਰ ਯਾਨੀ ਕਿ ਰੱਖੜੀ ਬੰਨ੍ਹਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਸ਼ਾਸਤਰਾਂ 'ਚ ਲਿਖਿਆ ਗਿਆ ਹੈ ਕਿ ਭਦਰਾਂ ਦਾ ਤਿਆਗ ਕਰਕੇ ਰੱਖੜੀ ਦਾ ਤਿਉਹਾਰ ਮਨਾਉਣਾ ਚਾਹੀਦਾ ਹੈ। ਇਸ ਦੇ ਨਾਲ ਹੀ ਰੱਖੜੀ ਦਾ ਤਿਉਹਾਰ ਕਿਸ ਦਿਨ ਮਨਾਇਆ ਜਾਵੇ ਤੇ ਇਸ ਤੇ ਬਹੁਤ ਹੀ ਜ਼ਿਆਦਾ ਉਲਝਣ ਵਾਲੀ ਸਥਿਤੀ ਬਣੀ ਹੋਈ ਹੈ। ਪਰ ਦੋਸਤੋ, ਹਰ ਵਾਰ ਕਈ ਲੋਕਾਂ ਦਾ ਮੰਨਣਾ ਹੈ ਕਿ ਰੱਖੜੀ ਦਾ ਤਿਉਹਾਰ 20 ਅਗਸਤ ਨੂੰ ਮਨਾਉਣਾ ਚਾਹੀਦਾ ਹੈ ਤੇ ਉੱਥੇ ਹੀ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ 19 ਅਗਸਤ ਨੂੰ ਰੱਖੜੀ ਦਾ ਤਿਉਹਾਰ ਮਨਾਉਣਾ ਸ਼ੁਭ ਰਹੇਗਾ। ਤਾਂ ਅੱਜ ਅਸੀਂ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ ਕਿ ਰੱਖੜੀ ਦਾ ਤਿਉਹਾਰ ਕਿਸ ਦਿਨ ਮਨਾਇਆ ਜਾਏਗਾ ਤੇ ਇਸ ਦੀ ਸਹੀ ਤਰੀਕ ਕਿਹੜੀ ਹੈ, 19 ਅਗਸਤ ਜਾਂ ਫਿਰ 20 ਅਗਸਤ। ਨਾਲ ਹੀ ਅੱਜ ਅਸੀਂ ਤੁਹਾਨੂੰ ਭਦਰਾ ਕਾਲ ਦਾ ਸਮਾਂ ਵੀ ਦੱਸਾਂਗੇ, ਕਿਉਂਕਿ ਇਸ ਵਾਰ ਰੱਖੜੀ ਤੇ ਭਦਰਾ ਕਾਲ ਦਾ ਸਾਇਆ ਸਾਇਆ ਰਹੇਗਾ। ਇਸ ਲਈ ਰੱਖੜੀ ਬੰਨ੍ਹਣ ਦਾ ਸ਼ੁਭ ਮਹੂਰਤ ਸਾਡੇ ਤੁਹਾਡੇ ਲਈ ਜਾਣਨਾ ਬਹੁਤ ਹੀ ਜ਼ਰੂਰੀ ਹੈ। ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਰੱਖੜੀ ਦੇ ਤਿਉਹਾਰ ਤੇ ਪੇਕੇ ਘਰੋਂ ਭੁੱਲ ਕੇ ਵੀ ਕਿਹੜੀਆਂ ਵਸਤੂਆਂ ਨਹੀਂ ਲਿਆਉਣੀਆਂ ਚਾਹੀਦੀਆਂ। ਤੇ ਜਾਣਨ ਲਈ ਦੋਸਤੋ, ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਸ਼ੇਅਰ ਵੀ ਕਰ ਦੇਣਾ ਜੀ। ਜੇਕਰ ਤੁਸੀਂ ਵੀ ਮਾਤਾ ਲਕਸ਼ਮੀ ਜੀ ਦਾ ਸੰਪੂਰਨ ਅਸ਼ੀਰਵਾਦ ਸਦਾ ਲਈ ਚਾਹੁੰਦੇ ਹੋ ਤਾਂ ਕਮੈਂਟਾਂ 'ਚ ਜੈ ਮਾਤਾ ਲਕਸ਼ਮੀ ਜੀ ਜ਼ਰੂਰ ਲਿਖਣਾ ਜੀ। ਦੋਸਤੋ, ਰੱਖੜੀ ਦਾ ਤਿਉਹਾਰ ਭੈਣ ਭਾਈ ਦੇ ਅਟੁੱਟ ਪਿਆਰ ਦਾ ਪ੍ਰਤੀਕ ਹੈ। ਇਸ ਦਿਨ ਭੈਣ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀ ਹੈ ਤੇ ਉਸ ਦੀ ਲੰਮੀ ਉਮਰ ਤੇ ਚੰਗੀ ਸਿਹਤ ਦੀ ਕਾਮਨਾ ਵੀ ਕਰਦੀ ਹੈ ਤੇ ਭਰਾ ਵੀ ਹਮੇਸ਼ਾ ਆਪਣੀ ਭੈਣ ਦੀ ਰੱਖਿਆ ਕਰਨ ਦਾ ਵਚਨ ਦਿੰਦਾ ਹੈ। ਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਸ਼ਾਸਤਰਾਂ 'ਚ ਭਦਰਾ ਕਾਲ 'ਚ ਰੱਖੜੀ ਦਾ ਬੰਨ੍ਹਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇਸ ਲਈ ਭੁੱਲ ਕੇ ਵੀ ਭਦਰਾ ਕਾਲ ਵਿੱਚ ਕਦੇ ਵੀ ਆਪਣੇ ਭਰਾ ਨੂੰ ਰੱਖੜੀ ਨਹੀਂ ਬੰਨ੍ਹਣੀ ਚਾਹੀਦੀ। ਇਸ ਦੇ ਪਿੱਛੇ ਇੱਕ ਪੁਰਾਣੀ ਕਥਾ ਵੀ ਹੈ। ਇਹ ਕਿਹਾ ਜਾਂਦਾ ਹੈ ਕਿ ਲੰਕਾਪਤੀ ਰਾਵਣ ਨੇ ਆਪਣੀ ਭੈਣ ਤੋਂ ਭਦਰਾ ਕਾਲ ਵਿੱਚ ਹੀ ਰੱਖੜੀ ਬੰਨ੍ਹਵਾਈ ਸੀ ਤੇ 1 ਸਾਲ ਦੇ ਅੰਦਰ ਹੀ ਉਸ ਦਾ ਵਿਨਾਸ਼ ਹੋ ਗਿਆ ਸੀ। ਇਸ ਤੋਂ ਇਲਾਵਾ ਭਦਰਾ ਜੋ ਕਿ ਸ਼ਨੀ ਦੇਵ ਦੀ ਭੈਣ ਹੈ ਤੇ ਉਸ ਨੂੰ ਬ੍ਰਹਮਾ ਜੀ ਨੇ ਸਰਾਪ ਦਿੱਤਾ ਸੀ ਕਿ ਜੋ ਵੀ ਭਦਰਾ ਦੇ ਸਮੇਂ ਜਾਂ ਫਿਰ ਮੰਗਲੀਕ ਕੰਮ ਕਰੇਗਾ, ਉਸ ਦਾ ਨਤੀਜਾ ਹਮੇਸ਼ਾ ਮਾੜਾ ਤੇ ਅਸ਼ੁਭ ਹੀ ਹੋਵੇਗਾ। ਇਸ ਲਈ ਤੁਸੀਂ ਗਲਤੀ ਨਾਲ ਵੀ ਭਦਰਾ ਦੇ ਸਮੇਂ ਰੱਖੜੀ ਦਾ ਤਿਉਹਾਰ ਨਾ ਹੀ ਮਨਾਓ। ਰੱਖੜੀ ਦੀ ਸ਼ੁਰੂਆਤ ਦੇ ਪਿੱਛੇ ਕਈ ਕਹਾਣੀਆਂ ਵੀ ਹਨ, ਜਿਨ੍ਹਾਂ ਕਹਾਣੀਆਂ ਵਿੱਚੋਂ ਇੱਕ ਕਹਾਣੀ ਜਦੋਂ ਕ੍ਰਿਸ਼ਨ ਭਗਵਾਨ ਜੀ ਦੇ ਯੁੱਧ ਦੌਰਾਨ ਅੰਗੂਠੇ ਤੇ ਸੱਟ ਲੱਗੀ ਸੀ ਤੇ ਦ੍ਰੋਪਦੀ ਜੀ ਨੇ ਇੱਕ ਕੱਪੜੇ ਦਾ ਟੁਕੜਾ ਬੰਨ੍ਹਿਆ ਸੀ, ਤਾਂ ਭਗਵਾਨ ਕ੍ਰਿਸ਼ਨ ਜੀ ਨੇ ਜ਼ਰੂਰਤ ਪੈਣ ਤੇ ਮਦਦ ਕਰਨ ਦਾ ਵਾਅਦਾ ਵੀ ਕੀਤਾ ਸੀ ਦ੍ਰੋਪਦੀ ਜੀ ਨਾਲ। ਭਗਵਾਨ ਸ਼੍ਰੀ ਹਰਿ ਵਿਸ਼ਨੂੰ ਜੀ ਨੂੰ ਰਾਜਾ ਬਲੀ ਦੇ ਬੰਧਨ ਤੇ ਮੁਕਤ ਕਰਾਉਣ ਲਈ ਮਾਤਾ ਲਕਸ਼ਮੀ ਜੀ ਨੇ ਰਾਜਾ ਬਲੀ ਨੂੰ ਰੱਖੜੀ ਬੰਨ੍ਹੀ ਸੀ। ਰਾਜਾ ਬਲੀ ਨੇ ਰੱਖਿਆ ਦਾ ਵਚਨ ਦਿੱਤਾ ਤੇ ਭਗਵਾਨ ਵਿਸ਼ਨੂੰ ਜੀ ਮੁਕਤ ਹੋਏ ਸੀ। ਇਸ ਤਰ੍ਹਾਂ ਰੱਖੜੀ ਦਾ ਤਿਉਹਾਰ ਮਾਂ ਲਕਸ਼ਮੀ ਨਾਲ ਵੀ ਜੁੜਿਆ ਹੋਇਆ ਹੈ। ਦੋਸਤੋ, ਰੱਖੜੀ ਦੇ ਤਿਉਹਾਰ ਦੇ ਦਿਨਾਂ ਭੈਣਾਂ ਆਪਣੇ ਭਰਾਵਾਂ ਦੇ ਗੁੱਟ ਤੇ ਰੱਖੜੀਆਂ ਬੰਨ੍ਹਦੀਆਂ ਹਨ ਤੇ ਉਸ ਦੀ ਲੰਮੀ ਉਮਰ ਦੀ ਕਾਮਨਾ ਵੀ ਕਰਦੀਆਂ ਹਨ। ਇਸ ਲਈ ਇਸ ਦਿਨ ਭੈਣ ਭਰਾ ਦੋਨੋਂ ਇਸ਼ਨਾਨ ਆਦਿ ਨਵੇਂ ਕੱਪੜੇ ਪਾਉਣ। ਪਰ ਯਾਦ ਰੱਖੋ ਕਿ ਇਹੋ ਜਿਹੇ ਸ਼ੁਭ ਮੌਕੇ ਤੇ ਬਲੈਕ ਰੰਗ ਦੇ ਕੱਪੜੇ ਬਿਲਕੁਲ ਵੀ ਨਾ ਪਾਓ। ਦੋਸਤੋ, ਰੱਖੜੀ ਤੇ ਸਭ ਤੋਂ ਪਹਿਲਾਂ ਆਪਣੇ ਘਰ ਦੇ ਮੰਦਿਰ ਵਿੱਚ ਪੂਜਾ ਪਾਠ ਹੋ ਜਾਣ ਤੋਂ ਬਾਅਦ ਭਗਵਾਨ ਗਣੇਸ਼ ਜੀ ਨੂੰ ਰੱਖੜੀ ਬੰਨ੍ਹੋ। ਉਸ ਤੋਂ ਬਾਅਦ ਹੀ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹੋ। ਤੇ ਇਹ ਰੱਖੜੀ ਦਾ ਤਿਉਹਾਰ 19 ਅਗਸਤ ਨੂੰ ਸੋਮਵਾਰ ਦੇ ਦਿਨ ਮਨਾਇਆ ਜਾਵੇਗਾ। ਪਰ ਦੋਸਤੋ, ਇਸ ਸਾਲ ਰੱਖੜੀ ਦੇ ਤਿਉਹਾਰ ਦੇ ਦਿਨ ਭਦਰਾ ਕਾਲ ਦਾ ਸਾਇਆ ਰਹੇਗਾ। ਇਸ ਲਈ ਰੱਖੜੀ ਬੰਨ੍ਹਣ ਦਾ ਸਮਾਂ ਸਵੇਰੇ 5:52 ਤੋਂ ਲੈ ਕੇ ਦੁਪਹਿਰ ਦੇ 1:30 ਤੱਕ ਰਹੇਗਾ। ਤੇ ਇਸ ਭਦਰਾ ਦਾ ਵਾਸ ਪਤਾਲ ਲੋਕ ਵਿੱਚ ਹੈ। ਹਾਲਾਂਕਿ ਕਈ ਵਿਦਵਾਨਾਂ ਦਾ ਮਤ ਹੈ ਕਿ ਜੇਕਰ ਭਦਰਾ ਦਾ ਸਥਾਨ ਪਤਾਲ ਜਾਂ ਸਵਰਗ ਲੋਕ ਵਿੱਚ ਹੈ ਤਾਂ ਉਹ ਧਰਤੀ ਤੇ ਰਹਿਣ ਵਾਲੇ ਲੋਕਾਂ ਲਈ ਅਸ਼ੁਭ ਨਹੀਂ ਹੈ, ਉਸ ਨੂੰ ਸ਼ੁਭ ਹੀ ਮੰਨਿਆ ਜਾਂਦਾ ਹੈ। ਪਰ ਕਈ ਕੰਮਾਂ 'ਚ ਪਤਾਲ ਭਦਰਾ ਨੂੰ ਨਜ਼ਰਅੰਦਾਜ਼ ਕਰਦੇ ਹਨ। ਦੋਸਤੋ, ਰੱਖੜੀ ਤੇ ਸ਼ਾਮ ਵੇਲੇ ਪੰਚਕ ਵੀ ਹੈ। ਰੱਖੜੀ ਵਾਲੇ ਦਿਨ ਸ਼ਾਮ ਦੇ ਸਮੇਂ ਪੰਚਕ ਲੱਗ ਰਿਹਾ ਹੈ। ਪੰਚਕ ਸ਼ਾਮ ਦੇ 7 ਵਜੇ ਸ਼ੁਰੂ ਹੋਵੇਗਾ ਤੇ ਅਗਲੇ ਦਿਨ ਸਵੇਰੇ 5:53 ਤੱਕ ਰਹੇਗਾ।
ਪੰਚਕ ਸੋਮਵਾਰ ਨੂੰ ਲੱਗ ਰਿਹਾ ਹੈ, ਜੋ ਕਿ ਰਾਜ ਪੰਚਕ ਹੋਵੇਗਾ, ਜਿਸ ਨੂੰ ਅਸ਼ੁਭ ਨਹੀਂ ਮੰਨਿਆ ਜਾਂਦਾ, ਇਹ ਸ਼ੁਭ ਹੁੰਦਾ ਹੈ। ਦੋਸਤੋ, ਰੱਖੜੀ ਦਾ ਸ਼ੁਭ ਮਹੂਰਤ 19 ਅਗਸਤ ਨੂੰ ਦੁਪਹਿਰੇ 1:30 ਤੋਂ ਲੈ ਕੇ 9:08 ਤੱਕ ਰਹੇਗਾ। ਇਸ ਦਿਨ ਰੱਖੜੀ ਬੰਨ੍ਹਣ ਲਈ 7 ਘੰਟੇ 37 ਮਿੰਟ ਦਾ ਸਮਾਂ ਮਿਲੇਗਾ। ਦੋਸਤੋ, ਇਸ ਗੱਲ ਦਾ ਧਿਆਨ ਰੱਖਿਓ ਕਿ ਭਦਰਾ ਕਾਲ 'ਚ ਰੱਖੜੀ ਬੰਨ੍ਹਣ ਨਾਲ ਘਰ ਪਰਿਵਾਰ ਦਾ ਨਾਸ ਹੁੰਦਾ ਹੈ। ਇਸ ਲਈ ਭਰਾ ਨੂੰ ਇਸ ਸਮੇਂ ਕਦੇ ਵੀ ਰੱਖੜੀ ਨਾ ਬੰਨ੍ਹੋ। ਲੰਕਾਪਤੀ ਰਾਵਣ ਨੂੰ ਇਸੇ ਸਮੇਂ ਰੱਖੜੀ ਬੰਨ੍ਹੀ ਗਈ ਸੀ, ਇਸ ਲਈ ਉਸ ਦੀ ਪੂਰੀ ਕੁਲ ਦਾ ਨਾਸ ਹੋ ਗਿਆ। ਇਸ ਲਈ ਸਮੇਂ ਸਿਰ ਹੀ ਰੱਖੜੀ ਦਾ ਤਿਉਹਾਰ ਮਨਾਉਣਾ ਬਹੁਤ ਹੀ ਸ਼ੁਭ ਤੇ ਮੰਗਲਕਾਰੀ ਹੋਵੇਗਾ ਤੇ ਥੋੜ੍ਹਾ ਔਖਾ ਜ਼ਰੂਰ ਹੈ, ਪਰ ਇਹ ਸਮਾਂ ਤੁਹਾਡੇ ਭਰਾ ਲਈ ਸ਼ੁਭ ਰਹਿਣ ਵਾਲਾ ਹੈ। ਦੋਸਤੋ, ਕਈ ਲੋਕਾਂ ਦੀ ਇੱਥੇ ਪਰੰਪਰਾ ਹੁੰਦੀ ਹੈ ਕਿ ਉਹ ਲੋਕ ਸੂਰਜ ਛਿਪਣ ਤੋਂ ਬਾਅਦ ਹੀ ਰੱਖੜੀ ਦਾ ਤਿਉਹਾਰ ਮਨਾਉਂਦੇ ਹਨ, ਪਰ ਰੱਖੜੀ ਬੰਨ੍ਹਣ ਦਾ ਮਹੂਰਤ 19 ਅਗਸਤ ਨੂੰ 9:07 ਤੱਕ ਦਾ ਹੈ। ਇਸ ਕਰਕੇ ਤੁਸੀਂ ਸੂਰਜ ਛਿਪਣ ਤੋਂ ਬਾਅਦ ਵੀ ਰੱਖੜੀ ਬੰਨ੍ਹ ਸਕਦੇ ਹੋ, ਕਿਉਂਕਿ ਇਸ ਸਮੇਂ ਸ਼ੁਭ ਮਹੂਰਤ ਹੋਵੇਗਾ। ਤੇ ਭੁੱਲ ਕੇ ਕਦੇ ਵੀ ਭਰਾ ਦੇ ਕਾਲੀ ਰੱਖੜੀ ਨਹੀਂ ਬੰਨ੍ਹਣੀ ਚਾਹੀਦੀ, ਇਸ ਨੂੰ ਸ਼ੁਭ ਨਹੀਂ ਮੰਨਿਆ ਜਾਂਦਾ। ਭਰਾ ਦੇ ਗੁੱਟ 'ਤੇ ਹਮੇਸ਼ਾ ਲਾਲ ਰੰਗ ਦੀ ਰੱਖੜੀ ਬੰਨ੍ਹਣੀ ਚਾਹੀਦੀ ਹੈ, ਇਹ ਸ਼ੁਭ ਹੁੰਦੀ ਹੈ। ਰੱਖੜੀ ਦੇ ਤਿਉਹਾਰ 'ਤੇ ਕਦੇ ਵੀ ਭੈਣ ਨੂੰ ਚਾਕੂ, ਛੁਰੀ ਆਦਿ ਨਹੀਂ ਦੇਣਾ ਚਾਹੀਦਾ। ਇਸ ਨਾਲ ਜ਼ਿੰਦਗੀ 'ਤੇ ਨਕਾਰਾਤਮਕ ਦਾ ਪ੍ਰਭਾਵ ਪੈਂਦਾ ਹੈ। ਭੈਣ ਨੂੰ ਕਦੇ ਵੀ ਚਿੱਟਾ ਕੱਪੜਾ ਤੋਹਫੇ ਵਿੱਚ ਨਹੀਂ ਦੇਣਾ ਚਾਹੀਦਾ, ਕੋਈ ਚੱਪਲ ਆਦਿ ਵੀ ਨਹੀਂ ਦੇਣੀ ਚਾਹੀਦੀ। ਧਰਮ ਸ਼ਾਸਤਰਾਂ ਅਨੁਸਾਰ ਮੰਨਿਆ ਜਾਂਦਾ ਹੈ ਕਿ ਭੈਣ ਨੂੰ ਰੱਖੜੀ ਬੰਨ੍ਹਣ ਲਈ ਭਰਾ ਦੇ ਘਰ ਖੁਦ ਜਾਣਾ ਚਾਹੀਦਾ ਹੈ। ਸ਼ਾਸਤਰਾਂ ਅਨੁਸਾਰ, ਵੇਦਾਂ ਪੁਰਾਣਾਂ ਅਨੁਸਾਰ ਮੰਨਿਆ ਜਾਂਦਾ ਹੈ ਕਿ ਜੋ ਭੈਣ ਰੱਖੜੀ ਬੰਨ੍ਹਣ ਖੁਦ ਨਹੀਂ ਜਾਂਦੀ ਤੇ ਭਰਾ ਆਉਂਦਾ ਹੈ, ਉਸ ਭੈਣ ਨੂੰ ਦੋਸ਼ ਲੱਗ ਜਾਂਦਾ ਹੈ। ਇਸ ਲਈ ਅਜਿਹੀ ਪ੍ਰਥਾ ਹੈ ਕਿ ਰੱਖੜੀ 'ਤੇ ਖਾਸ ਕਰਕੇ ਭੈਣ ਨੂੰ ਭਰਾ ਦੇ ਘਰ ਚੱਲ ਕੇ ਆਉਣਾ ਚਾਹੀਦਾ ਹੈ, ਫਿਰ ਭਰਾ ਚਾਹੇ ਕੋਈ ਵੀ ਹੋਵੇ। ਜੇਕਰ ਭਰਾ ਤੁਹਾਡੇ ਕੋਲ ਨਹੀਂ ਹੈ, ਵਿਦੇਸ਼ ਵਿੱਚ ਰਹਿੰਦਾ ਹੈ, ਤਾਂ ਆਪਣੇ ਭਰਾ ਦੇ ਨਾਮ ਦੀ ਰੱਖੜੀ ਦੀ ਥਾਲੀ ਵਿੱਚ ਇੱਕ ਰੱਖੜੀ, ਮਠਿਆਈ, ਚੌਲ, ਰੌਲੀ, ਚੰਦਨ ਦਾ ਤਿਲਕ ਭਗਵਾਨ ਗਣੇਸ਼ ਨੂੰ ਆਪਣਾ ਭਰਾ ਸਮਝ ਕੇ ਉਸ ਦੇ ਗੁੱਟ 'ਤੇ ਜ਼ਰੂਰ ਬੰਨ੍ਹੋ। ਇਸ ਤਰ੍ਹਾਂ ਕਰਨ ਨਾਲ ਇਹ ਮੰਨਿਆ ਜਾਂਦਾ ਹੈ ਕਿ ਤੁਹਾਡੇ ਭਰਾ ਨੂੰ ਹੀ ਰੱਖੜੀ ਬੰਨ੍ਹੀ ਗਈ ਹੈ। ਦੋਸਤੋ, ਰੱਖੜੀ 'ਤੇ ਖਾਣ ਲਈ ਕੀ ਕੁਝ ਬਣਾਉਣਾ ਚਾਹੀਦਾ ਹੈ, ਆਓ ਜਾਣਦੇ ਹਾਂ। ਰੱਖੜੀ ਦੇ ਸਮੇਂ ਬਿਨਾਂ ਲਸਣ ਪਿਆਜ਼ ਦਾ ਖਾਣਾ ਬਣਾਉਣਾ ਚਾਹੀਦਾ ਹੈ, ਕਿਉਂਕਿ ਇਸ ਸਮੇਂ ਦੇਵ ਸ਼ਕਤੀਆਂ ਖੁਦ ਧਰਤੀ 'ਤੇ ਚੱਲ ਕੇ ਆਉਂਦੀਆਂ ਹਨ। ਉਹ ਵੀ ਆਪਣੇ ਭਗਤਾਂ ਤੋਂ ਰੱਖੜੀ ਬੰਨ੍ਹਾਉਣ ਲਈ ਧਰਤੀ 'ਤੇ ਖੁਦ ਪਧਾਰਦੇ ਹਨ।
ਤੇ ਭੋਗ ਲਗਾਉਂਦੇ ਹਨ ਤੇ ਜੋ ਭਰਾ ਹੁੰਦੇ ਹਨ ਉਹਨਾਂ ਦੇ ਅੰਦਰ ਈਸ਼ਵਰ ਦਾ ਉਸ ਦਿਨ ਵਾਸ ਹੁੰਦਾ ਹੈ। ਇਸ ਲਈ ਲਸਣ, ਪਿਆਜ਼, ਮਾਸ, ਸ਼ਰਾਬ, ਸਿਰਗਟ, ਗੁਟਕਾ ਆਦਿ ਇਸ ਦਿਨ ਕਦੇ ਵੀ ਨਹੀਂ ਖਾਣਾ ਚਾਹੀਦਾ, ਨਹੀਂ ਤਾਂ ਰੱਖੜੀ ਖੰਡਿਤ ਹੋ ਜਾਵੇਗੀ, ਭੈਣ ਦਾ ਵਰਤ ਟੁੱਟ ਜਾਵੇਗਾ। ਖਾਣੇ 'ਚ ਤੁਸੀਂ ਮਿੱਠਾ ਹਲਵਾ, ਮਿੱਠੀਆਂ ਸੇਵੀਆਂ ਘੀ 'ਚ ਬਣਾ ਸਕਦੇ ਹੋ। ਇਸ ਮੌਕੇ ਰਸੀਲੇ ਆਲੂ ਸਬਜ਼ੀ, ਗੋਭੀ ਦੀ ਸਬਜ਼ੀ, ਕੇਲੇ ਦੀ ਸਬਜ਼ੀ, ਚਟਪਟੇ ਗੋਭੀ, ਆਲੂ, ਮਟਰ ਪਨੀਰ ਦੀ ਸਬਜ਼ੀ ਤੇ ਦਹੀਂ ਖੀਰੇ ਦਾ ਰਾਇਤਾ ਬਣਾ ਸਕਦੇ ਹੋ। ਇਸ ਦਿਨ ਘਰ ਵਿੱਚ ਤਵਾ ਨਹੀਂ ਚੜ੍ਹਾਉਣਾ ਚਾਹੀਦਾ, ਇਹ ਅਸ਼ੁਭ ਮੰਨਿਆ ਜਾਂਦਾ ਹੈ। ਕੜਾਹੀ ਚੜ੍ਹਾ ਕੇ ਹੀ ਖਾਣਾ ਪਕਾਉਣਾ ਚਾਹੀਦਾ ਹੈ, ਇਸ ਨੂੰ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਕਿਸੇ ਨੇ ਗਲਤੀ ਨਾਲ ਭਦਰਾ ਕਾਲ 'ਚ ਆਪਣੇ ਭਰਾ ਨੂੰ ਰੱਖੜੀ ਬੰਨ੍ਹੀ ਹੈ ਤਾਂ ਭਦਰਾਂ ਦੇ ਕਹਿਰ ਤੋਂ ਕਿਵੇਂ ਬਚੀਏ, ਜਿਸ ਨਾਲ ਭਰਾ 'ਤੇ ਕੋਈ ਸੰਕਟ ਨਾ ਆ ਜਾਵੇ? ਤਾਂ ਮਾਨਤਾ ਹੈ ਕਿ ਜੇਕਰ ਅਸੀਂ ਭਦਰਾਂ ਦਾ ਆਦਰ ਕਰੀਏ, ਪੂਰੇ ਵਿਧੀ ਵਿਧਾਨ ਨਾਲ ਉਸ ਦੀ ਪੂਜਾ ਕਰੀਏ, ਉਸ ਦੇ 12 ਨਾਮਾਂ ਦਾ ਜਾਪ ਕਰੀਏ, ਇਸ ਦੇ ਕਹਿਰ ਤੋਂ ਤਾਂ ਬਚਾਂਗੇ। ਤੇ ਨਾਲ ਹੀ ਮਾਂ ਲਕਸ਼ਮੀ ਨਾਲ ਦੂਜੇ ਦੇਵੀ ਦੇਵਤਿਆਂ ਦੀ ਪੂਜਾ ਵੀ ਕਰੀਏ ਤੇ ਭਰਾ ਦੀ ਰੱਖਿਆ ਦੀ ਪ੍ਰਾਰਥਨਾ ਕਰੀਏ। ਪਰ ਤੁਹਾਨੂੰ ਭਦਰਾ ਕਾਲ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਤੇ ਆਓ ਹੁਣ ਗੱਲ ਕਰਦੇ ਹਾਂ ਪੇਕੇ ਘਰੋਂ ਭੁੱਲ ਕੇ ਵੀ ਕਿਹੜੀਆਂ ਚੀਜ਼ਾਂ ਤੁਹਾਨੂੰ ਰੱਖੜੀ ਦੇ ਤਿਉਹਾਰ 'ਤੇ ਨਹੀਂ ਲਿਆਉਣੀਆਂ ਚਾਹੀਦੀਆਂ। ਦੋਸਤੋ, ਸ਼ਾਸਤਰਾਂ ਅਨੁਸਾਰ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਵਰਣਨ ਕੀਤਾ ਗਿਆ ਹੈ ਜੋ ਕਿ ਇੱਕ ਕੁੜੀ ਨੂੰ ਆਪਣੇ ਪੇਕੇ ਘਰ ਤੋਂ ਕਦੇ ਵੀ ਨਹੀਂ ਲਿਆਉਣੀਆਂ ਚਾਹੀਦੀਆਂ, ਨਹੀਂ ਤਾਂ ਉਸ ਦੇ ਪਤੀ ਦੀ ਬਰਬਾਦੀ ਦਾ ਉਹ ਚੀਜ਼ਾਂ ਬਹੁਤ ਵੱਡਾ ਕਾਰਨ ਬਣ ਸਕਦੀਆਂ ਹਨ। ਧੀਆਂ ਲਈ ਹਰ ਮਾਂ ਪਿਓ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਨੂੰ ਇੱਕ ਚੰਗਾ ਸਹੁਰਾ ਪਰਿਵਾਰ ਤੇ ਪਿਆਰ ਕਰਨ ਵਾਲਾ ਪਤੀ ਮਿਲੇ, ਸਹੁਰੇ ਘਰ ਵਿੱਚ ਉਹਨਾਂ ਦੀ ਧੀ ਦਾ ਮਾਣ ਸਨਮਾਨ ਵੀ ਕੀਤਾ ਜਾਵੇ ਤੇ ਉਸਦੇ ਸਹੁਰੇ ਘਰ ਪਰਿਵਾਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣ। ਪਰ ਕਈ ਮਾਂ ਪਿਓ ਕੁਝ ਇਸ ਤਰ੍ਹਾਂ ਦੀਆਂ ਗਲਤੀਆਂ ਕਰ ਬੈਠਦੇ ਹਨ, ਜਿਸ ਕਾਰਨ ਉਹਨਾਂ ਦੀਆਂ ਧੀਆਂ ਨੂੰ ਉਹਨਾਂ ਦੇ ਪਤੀ ਦੇ ਘਰ ਜ਼ਿੰਦਗੀ ਭਰ ਦੁੱਖ ਭੋਗਣਾ ਪੈਂਦਾ ਹੈ। ਧੀ ਨੂੰ ਦਿੱਤੀਆਂ ਗਈਆਂ ਕੁਝ ਚੀਜ਼ਾਂ ਕਾਰਨ ਉਸ ਦੀ ਜ਼ਿੰਦਗੀ 'ਚ ਖੁਸ਼ੀਆਂ ਦੀ ਬਜਾਏ ਦੁੱਖ ਲਿਆਉਣ ਲੱਗਦੀਆਂ ਹਨ। ਤਾਂ ਆਓ ਜਾਣਦੇ ਹਾਂ ਧੀ ਨੂੰ ਕਿਹੜੀਆਂ ਚੀਜ਼ਾਂ ਗਲਤੀ ਨਾਲ ਵੀ ਨਹੀਂ ਦੇਣੀਆਂ ਚਾਹੀਦੀਆਂ। ਦੋਸਤੋ, ਤੁਹਾਨੂੰ ਆਪਣੀ ਧੀ ਨੂੰ ਕਦੇ ਭੁੱਲ ਕੇ ਵੀ ਮਿਰਚਾਂ ਨਹੀਂ ਦੇਣੀਆਂ ਚਾਹੀਦੀਆਂ। ਇਸ ਨਾਲ ਉਸ ਦੇ ਵਿਆਹੁਤਾ ਜੀਵਨ 'ਚ ਕੜਵਾਹਟ ਫੈਲ ਜਾਂਦੀ ਹੈ। ਇਸ ਨਾਲ ਪਤੀ ਪਤਨੀ ਦੇ ਰਿਸ਼ਤੇ 'ਚ ਤਕਰਾਰ ਵੀ ਆਉਂਦੀ ਹੈ। ਤੁਸੀਂ ਆਪਣੀ ਧੀ ਨੂੰ ਫਲ, ਸੁੱਕੇ ਮੇਵੇ ਦੇ ਸਕਦੇ ਹੋ, ਇਹ ਸ਼ੁਭ ਮੰਨੇ ਜਾਂਦੇ ਹਨ ਤੇ ਲੋਕ ਤਾਂ ਆਪਣੀ ਧੀ ਨੂੰ ਚੁੱਲ੍ਹਾ ਵੀ ਦੇ ਦਿੰਦੇ ਹਨ, ਜੋ ਕਿ ਨਹੀਂ ਦੇਣਾ ਚਾਹੀਦਾ। ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਸਹੁਰੇ ਪਰਿਵਾਰ ਵਾਲਿਆਂ ਤੋਂ ਉਸ ਦਾ ਆਪਣਾ ਚੁੱਲ੍ਹਾ ਅਲੱਗ ਹੋ ਜਾਂਦਾ ਹੈ। ਧੀ ਨੂੰ ਭੁੱਲ ਕੇ ਵੀ ਤੇਜ਼ ਧਾਰ ਵਾਲੀ ਚੀਜ਼ ਨਾ ਦਿਓ। ਇਸ ਦਾ ਮਤਲਬ ਹੈ ਕਿ ਤੁਸੀਂ ਉਸਦੇ ਰਿਸ਼ਤਿਆਂ ਨੂੰ ਘੁਲਣ ਵਿੱਚ ਰੋਕ ਲਾ ਰਹੇ ਹੋ। ਤੁਸੀਂ ਆਪਣੀ ਧੀ ਨੂੰ ਮਿੱਠੀ ਚੀਜ਼ ਦੇ ਸਕਦੇ ਹੋ। ਇਸ ਤੋਂ ਇਲਾਵਾ ਧੀ ਨੂੰ ਭੁੱਲ ਕੇ ਵੀ ਅਚਾਰ ਨਾ ਦਿਓ, ਉਸ ਨਾਲ ਰਿਸ਼ਤਿਆਂ 'ਚ ਖਟਾਸ ਆਉਂਦੀ ਹੈ, ਜਦ ਕਿ ਤੁਸੀਂ ਖਾਣ ਪੀਣ ਦੀਆਂ ਮਿੱਠੀਆਂ ਬਾਕੀ ਚੀਜ਼ਾਂ ਦੇ ਸਕਦੇ ਹੋ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਜੀ ਤੇ ਕਮੈਂਟ ਵਿੱਚ ਜੈ ਮਾਤਾ ਲਕਸ਼ਮੀ ਜੀ ਜ਼ਰੂਰ ਲਿਖਣਾ ਜੀ।